ਲਓ ਜੀ, ਧਨੌਲਾ ਮੰਡੀ ਦੀ ਆਹ ਚੈੱਕ ਕਰ ਸਕਦੇ ਹੋ, ਵੱਡੇ ਸਿੰਗਾਂ ਦੀ ਮੱਝ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਮੋਟਾ ਥਣ ਲੱਗਿਆ ਹੋਇਆ, ਹਵਾਨਾ ਹਵਾਨਾ ਬਹੁਤ ਲੱਗਿਆ ਹੋਇਆ ਟੌਪ ਦਾ, ਤੁਸੀਂ ਦੇਖ ਸਕਦੇ ਹੋ। ਪਿੱਠ ਬੜੇ ਦੀ ਬਹੁਤ ਚੰਗੀ ਮੱਝ ਆ ਗਈ। ਮੋੜ ਲਿਆ ਵੀਰੇ, ਪੂਰੀ ਡਬਲ ਮੱਝ ਆ ਗਈ, ਮੋਟਾ ਥਣ ਲੱਗਿਆ ਮੁੱਠੀ ਦੀ ਚਵਾਈ ਵਾਲਾ। ਬਾਕੀ ਰੇਟ ਪੁੱਛਦੇ ਆ ਬਾਈ ਤੋਂ ਕੀ ਰੇਟ ਹੈ ਇਹਦਾ ਤੇ ਕਿਹੜਾ ਸੂਆ ਸੂਈ ਹੋਈ ਹੈਗੀ। ਤੇ ਆ ਜਾਓ ਬਾਈ ਨਾਲ ਕਰਦੇ ਆ ਗੱਲਬਾਤ। ਪਹਿਲਾਂ ਚੈੱਕ ਕਰੋ ਤੁਸੀਂ, ਮੋਟਾ ਮੋਟਾ ਥਣ ਲੱਗਿਆ, ਹਵਾਨਾ ਦੇਖੋ ਕਰਾ, ਸਿੰਘ ਥੋੜੇ ਵੱਡੇ ਸਿੰਗਾਂ ਦੀ ਆ, ਬਾਕੀ ਠੀਕ ਆ ਗਈ। ਆ ਜਾਓ ਕਰੀਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਦੁੱਧ ਤਾਂ ਪੰਦਰਾਂ ਦਿਨਾਂ ਨੇ ਜੀ।
ਪੰਦਰਾਂ ਲੀਟਰ ਦੇਣਾ।
ਹਾਂਜੀ ਹਾਂਜੀ।
ਸੂਈ ਹੋਈ ਆ?
ਨਾ, ਗੱਭਣਾ ਜੀ।
ਗੱਭਣ ਆ ਗਈ ਆ ਜੀ।
ਤੀਜੇ ਸੂਏ ਜੀ।
ਤੀਜੇ ਸੂਏ। ਕਿੰਨਾ ਟਾਈਮ ਬਾਕੀ ਆ?
ਪੰਜ ਚਾਰ ਲਊ ਜੀ।
ਪੰਜ ਚਾਰ ਦਿਨ ਲਊਗੀ। ਦੂਜੇ ਸੂਆ ਕਿੰਨਾ ਦੁੱਧ ਪਾ ਗਈ?
ਚੌਦਾਂ ਜੀ।
ਚੌਦਾਂ, ਪੰਦਰਾਂ ਦੇ ਜੂਗਾ ਇੱਕ ਖੁੱਲਾ ਡੁੱਲਾ ਚਵਾ ਜੂਗਾ ਨਾ?
ਪੰਦਰਾਂ ਲਾ। ਹਾਂ, ਚਵਾ ਦੂ ਜੀ।
ਠੀਕ ਆ। ਕੀ ਮੁੱਲ ਕਰਿਆ ਬਾਈ?
ਇੱਕ ਜੀ।
ਇੱਕ ਲੱਖ?
ਹਾਂਜੀ।
ਕਿੰਨੇ ਦੇਣੀ ਆ ਗਈ?
ਪੰਜ ਸੋਲਾਂ ਵਿੱਚੋਂ ਜੀ।
ਪਚਾਨਵੇਂ ਹਜ਼ਾਰ ਦੀ ਦੇਣੀ ਆ।
ਹਾਂਜੀ।
ਹੋਰ ਹੋ ਜੂ ਮਾਨਤਨ ਮਾੜਾ ਮੋਟਾ?
ਨਹੀਂ, ਦੋ ਨਹੀਂ ਹੋਣੀ।
ਠੀਕ ਆ। ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਜੀ।
ਠੀਕ ਆ। ਤੇ ਲੱਗਿਆ ਪਹਿਲਾਂ ਕੁਛ ਬਾਈ ਇਹਦੇ ਮੁੱਲ?
ਨਹੀਂ ਲੱਗਿਆ ਨਹੀਂ ਜੀ।
ਹਜੇ ਲੱਗਿਆ ਨਹੀਂ, ਯਾਨੀ ਪਚਾਨਵੇਂ ਜਸ ਨੂੰ ਹੀ ਆ।
ਹਾਂਜੀ।
ਠੀਕ ਆ। ਐਡਰੈਸ ਬੋਲ ਦਿਓ ਵੀਰੇ ਆਪਣਾ।
ਚੁਰਾਨਵੇਂ ਛੇ ਤਰਵੰਜਾ ਜੀ।
ਠੀਕ ਆ ਜੀ।
ਸਤਾਈ ਚਾਰ ਸੌ ਅਠਾਈ।
ਦੁਬਾਰੇ ਫਿਰ ਬੋਲਿਓ।
ਚੁਰਾਨਵੇਂ ਛੇ ਤਰਵੰਜਾ ਸਤਾਈ ਚਾਰ ਸੌ ਅਠਾਈ ਜੀ।
ਹਾਂਜੀ। ਕਿਹੜਾ ਪਿੰਡ ਆ ਜੀ?
ਝੋਟੀਆਂ ਜੀ।
ਕੋਟਨਾ?
ਝੋਟੀਆਂ।
ਝੋਟਣਾ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਠਿੰਡਾ ਜੀ।
ਬਠਿੰਡਾ ਜੀ।
ਹਾਂਜੀ।
ਠੀਕ ਆ ਬਾਈ।
ਰਾਮਪੁਰੇ ਫੂਲ ਦੇ ਨਜ਼ਦੀਕ ਆ ਜੀ।
ਠੀਕ ਆ ਬਾਈ। ਲਓ ਬਾਈ, ਆਹ ਮੱਝ ਤੁਹਾਨੂੰ ਦਿਖਾਤੀ, ਤੀਜੇ ਸੂਏ ਬਾਈ ਕਹਿੰਦਾ ਸੂਈ ਆ ਗਈ, ਪੰਦਰਾਂ ਲੀਟਰ ਖੁੱਲਾ ਡੁੱਲਾ ਪਾ ਜੂਗੀ। ਕਿੰਨਾ ਟਾਈਮ ਰਹਿੰਦਾ?
ਦੋ ਚਾਰ ਦਿਨ ਲਊ ਗੱਭਣਾ।
ਦੋ ਚਾਰ ਦਿਨ ਲਊਗੀ, ਦੋ ਚਾਰ ਦਿਨਾਂ ਦੀ ਕੱਚੀ ਆ ਗਈ।
ਗੱਭਣਾ।
ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਗਈ, ਬਾਈ ਦਾ ਨੰਬਰ ਲੈ ਕੇ ਦਿੱਤਾ, ਆਪਦੀ ਫੁੱਲ ਤਸੱਲੀ ਕਰਕੇ ਆਹ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ।